ਕਹਿਣਾ ਬੜਾ ਸੌਖਾ, ਕਰਨਾ ਬੜਾ ਔਖਾ ਹੈ। ਇੰਦਰੀਆਂ ਦਾ ਤਪ, ਇੰਦਰੀਆਂ ਨੂੰ ਰੋਕਣਾ ਸਾਰੇ ਸਵਾਦਾਂ ਵੱਲੋਂ, ਇਹਨੂੰ ਰਾਜਸੀ ਤਪ ਕਹਿੰਦੇ ਨੇ। ਦੂਜਾ ਆਉਂਦਾ ਤਾਮਸੀ ਤਪ, ਜਿਹੜਾ ਜਲ ਧਾਰੇ ਕਰਨੇ, ਧੂਣੀਆਂ ਤਾਉਣੀਆਂ, ਜੇਠ ਹਾੜ ਦੇ ਮਹੀਨੇ ਵਿੱਚ ਉੱਤੋਂ ਸੂਰਜ ਦੀ ਗਰਮੀ ਤੇ ਆਪਣੇ ਚਾਰੇ ਪਾਸੇ ਅੱਗ ਦੀਆਂ ਧੂਣੀਆਂ ਬਾਲਣੀਆਂ ਤੇ ਵਿਚਕਾਰ ਬਹਿ ਕੇ ਧੂਣੀ ਤਾਉਣੀ, ਇਹਨੂੰ ਕਹਿੰਦੇ ਤਪ ਕਰਨਾ। ਉੱਤੋਂ ਸੂਰਜ ਪੈਂਦਾ ਇੰਨਾ ਗਰਮ, ਚਾਰੇ ਪਾਸੇ ਧੂਣੀਆਂ ਬਾਲਣੀਆਂ, ਇਹਨੂੰ ਕਹਿੰਦੇ ਤਾਮਸੀ ਤਪ ਕਰਦਾ, ਜਲ ਧਾਰਾ ਕਰਦਾ, ਪਾਣੀ ਵਿੱਚ ਖੜਦਾ ਹੈ, ਪੁੱਠਾ ਲਟਕਦਾ ਹੈ। ਇਹ ਹੋ ਗਿਆ ਆਪਣਾ ਤਾਮਸੀ ਤਪ। ਫੇਰ ਆਉਂਦਾ ਸ਼ਾਂਤਕੀ ਤਪ, ਸਤੋਗੁਣੀ ਤਪ, ਜਿਹੜਾ ਸੰਗਤ ਵਿੱਚ ਬਹਿ ਕੇ katha ਸੁਣਨੀ, kirtan ਸੁਣਨਾ, ਬਾਣੀ ਪੜ੍ਹਨੀ, ਇਹਦੇ ਨਾਲ ਸੁਤੇ ਸਿੱਧੀ ਮਨ ਦੀ ਇਕਾਗਰਤਾ ਹੋ ਜਾਣੀ, ਇਹਨੂੰ ਕਹਿੰਦੇ ਸ਼ਾਂਤ ਕੀ ਤਪ। ਸੋ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਅਸੰਖ ਪਰਮੇਸ਼ਰ ਨੂੰ ਜਪ ਲਿਆ, ਉਹਦੇ ਨਾਮ ਨੂੰ ਜਪ ਲਿਆ, ਉਹ ਉਸ ਬੰਦੇ ਨੇ ਸੁਤੇ ਸਿੱਧੀ ਤਪ ਕਰ ਲਿਆ। ਮਹਾਰਾਜ ਬਾਣੀ 'ਚ ਫਰਮਾਉਂਦੇ ਨੇ, ਗੁਰ ਸੇਵਾ ਤਪਾਂ ਸਿਰ ਤਪ ਸਾਰ। ਜਿਹੜੀ ਗੁਰੂ ਦੀ ਸੇਵਾ ਕਰਨੀ ਹੈ, ਇਹੀ ਸਾਰਿਆਂ ਨਾਲੋਂ ਵੱਡਾ ਤਪ ਹੈ, ਕਿਉਂਕਿ ਇਹਦੇ ਬਰਾਬਰ, ਨਾਮ ਦੇ ਬਰਾਬਰ ਹੋਰ ਕੁਛ ਨਹੀਂ। ਸੰਤ ਕੀ ਸੇਵਾ ਨਾਮ ਧਿਆਈਐ, ਗੁਰ ਕੀ ਸੇਵਾ ਨਾਮ ਧਿਆਈਐ। ਗੁਰੂ ਦੀ ਸੇਵਾ, ਸੰਤਾਂ ਦੀ ਸੇਵਾ, ਅਕਾਲ ਪੁਰਖ ਦੀ ਸੇਵਾ, ਨਾਮ ਜਪਣਾ। ਇਸ ਕਰਕੇ ਜਿਨ੍ਹਾਂ ਨੇ ਸੰਗਤ 'ਚ ਬਹਿ ਕੇ ਨਾਮ ਜਪਿਆ, ਉਹਨਾਂ ਨੂੰ ਸਾਰੇ ਨਮਸਕਾਰਾਂ ਕਰਦੇ ਨੇ ਵੀ ਧੰਨ ਹੈ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਉਹਨਾਂ ਨੇ ਸਾਰੇ ਤਰ੍ਹਾਂ ਦਾ ਤਪ ਕਰ ਲਿਆ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪ ਲਿਆ। ਉਹਨਾਂ ਨੂੰ ਹੋਰ ਕੋਈ ਤਪ ਕਰਨ ਦੀ ਲੋੜ ਨਹੀਂ, ਹੋਰ ਕੋਈ ਜਪ ਕਰਨ ਦੀ ਲੋੜ ਨਹੀਂ। ਉਹਨਾਂ ਨੇ ਸਾਰੇ ਜਪ ਕਰ ਲਏ, ਸਾਰੇ ਤਪ ਕਰ ਲਏ, ਸਾਰੇ ਪ੍ਰਕਾਰ ਦੇ ਪ੍ਰੇਮ ਕਰ ਲਏ, ਸਾਰੇ ਪ੍ਰਕਾਰ ਦੀ ਪੂਜਾ ਕਰ ਲਈ। ਜਿਨ੍ਹਾਂ ਨੇ ਇੱਕ ਵਾਰ ਕਹਿਤਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ। ਇਹ ਸਾਰਾ ਕੁਝ ਹੀ ਆ ਗਿਆ ਹੁਣ। ਇਹ ਚ ਹੁਣ ਸੰਸੇ ਦੀ ਲੋੜ ਨਹੀਂ, ਮੈਂ ਪੂਜਾ ਨਹੀਂ ਕੀਤੀ, ਮੈਂ ਪ੍ਰੇਮ ਨਹੀਂ ਕੀਤਾ, ਮੈਂ ਤਪ ਨਹੀਂ ਕੀਤਾ, ਮੈਂ ਵਰਤ ਨਹੀਂ ਰੱਖਿਆ, ਜਲ ਧਾਰੇ ਨਹੀਂ ਕੀਤੇ, ਮੈਂ ਪੁੱਠਾ ਨਹੀਂ ਲਟਕਿਆ। ਉਹ ਮਹਾਰਾਜ ਕਹਿੰਦੇ ਤੈਨੂੰ ਭਾਈ ਗੁਰਸਿੱਖ ਕਹਿ ਤਾ ਵੀ ਜੇ ਤੂੰ ਵਾਹਿਗੁਰੂ ਕਹਿ ਲਿਆ ਤਾਂ ਸਾਰੇ ਫਲ ਹੀ ਮਿਲ ਗਏ ਤੈਨੂੰ, ਕੋਈ ਕੰਮ ਕਰਨ ਦੀ ਹੋਰ ਲੋੜ ਨਹੀਂ ਤੈਨੂੰ। ਅਸੰਖ ਗ੍ਰੰਥ ਮੁਖ ਵੇਦ ਪਾਠ, ਜਿਨ੍ਹਾਂ ਨੇ ਅਸੰਖ ਪ੍ਰਮਾਤਮਾ ਦਾ ਨਾਮ ਜਪ ਲਿਆ ਉਹਨਾਂ ਨੂੰ ਸਾਰੇ ਪ੍ਰਕਾਰ ਦੇ ਗ੍ਰੰਥਾਂ ਦਾ ਹੀ ਗਿਆਨ ਹੋ ਗਿਆ। ਜਿਨ੍ਹਾਂ ਨੇ ਵਾਹਿਗੁਰੂ ਕਹਿ ਲਿਆ ਉਹਨਾਂ ਨੇ ਸਾਰਾ ਕੁਝ ਹੀ ਕਹਿ ਲਿਆ। ਜਿਨ੍ਹਾਂ ਨੇ guru granth sahib ਦਾ ਪਾਠ ਕਰ ਲਿਆ ਉਹਨਾਂ ਨੇ ਜਾਣੋ ਦੁਨੀਆ ਭਰ ਦੇ ਸਾਰੇ ਹੀ ਗ੍ਰੰਥ ਪੜ੍ਹ ਲਏ। guru granth sahib ਦਾ ਇੱਕ ਸਹਿਜ ਪਾਠ ਮਾਨੋ ਇਉਂ ਮਿਲ ਗਿਆ ਜਿਵੇਂ ਸਾਰੀ ਦੁਨੀਆ ਦੀ ਵਿੱਦਿਆ ਪੜ੍ਹ ਲਈ ਆਪਾਂ ਨੇ, 14 ਵਿੱਦਿਆ ਹੀ ਪੜ੍ਹ ਲਈਆਂ, ਕਿਉਂਕਿ ਬ੍ਰਹਮ ਵਿੱਦਿਆ ਹੈ। ਜਿਵੇਂ ਸਨਕ ਸਨਾਤਨ ਜਿਹੜੇ ਨੇ, ਸਨਕ ਸਨਾਤਨ ਸਨੰਤਨ ਕੁਮਾਰ ਜਿਹੜੇ ਨੇ, ਸੰਤ ਕੁਮਾਰ, ਇਹਨਾਂ ਕੋਲ ਨਾਰਦ ਮੁਨੀ ਚਲਿਆ ਗਿਆ। ਇਹ ਵੀ ਚਾਰੇ ਬ੍ਰਹਮਾ ਦੇ ਪੁੱਤਰ ਨੇ। ਬ੍ਰਹਮਾ ਦੇ ਪੁੱਤਰ ਇਹ ਨਾਰਦ ਮੁਨੀ ਜਾ ਕੇ ਕਹਿਣ ਲੱਗਿਆ ਚਾਰਾਂ ਨੂੰ ਕਿ ਮੇਰੇ ਮਨ ਨੂੰ ਸ਼ਾਂਤੀ ਨਹੀਂ ਆਈ, ਮੈਂ ਸਾਰੀਆਂ ਵਿੱਦਿਆ ਪੜ੍ਹ ਕੇ ਮੁਕਾ ਲਈਆਂ। ਤਾਂ ਉਸ ਵਕਤ ਸਨਕ ਸਨੰਦਨ ਹੁਣੀ ਕਹਿਣ ਲੱਗੇ ਅਧਿਆਤਮਿਕ ਵਿੱਦਿਆ ਪੜ੍ਹੀ ਹੈ। ਨਾਰਦ ਮੁਨੀ ਕਹਿੰਦੇ ਉਹ ਕਿਹੜੀ ਹੁੰਦੀ ਹੈ? ਕਹਿੰਦੇ ਮੈਨੂੰ ਤਾਂ 14 ਵਿੱਦਿਆ ਦਾ ਗਿਆਨ ਹੈ। ਸਨਕ ਸਨੰਦਨ ਹੁਣੀ ਹੱਸਣ ਲੱਗ ਪਏ, ਕਹਿੰਦੇ ਫੇਰ ਤੂੰ ਪੜ੍ਹਿਆ ਹੀ ਕੀ ਹੈ? ਕਹਿੰਦੇ ਜਿੱਥੇ 14 ਵਿੱਦਿਆ ਦੁਨੀਆ ਦੀਆਂ ਮੁੱਕ ਜਾਂਦੀਆਂ ਨੇ ਉੱਥੋਂ ਸ਼ੁਰੂ ਹੁੰਦਾ ਇੱਕ ਓੰਕਾਰ। ਕਹਿੰਦੇ ਉਹ ਨਹੀਂ ਮੈਂ ਪੜ੍ਹਿਆ। ਕਹਿੰਦੇ ਫਿਰ ਸ਼ਾਂਤੀ ਕਿਵੇਂ ਆਵੇ? ਬੰਦਾ ਜਿੰਨੀ ਮਰਜ਼ੀ ਵਿੱਦਿਆ ਪੜ੍ਹੇ, ਨਾਰਦ ਮੁਨੀ ਅਮਰ ਪੁਰਸ਼ ਹੈ, ਇਹਨੇ 75,000 ਵਰ੍ਹਾ ਵਿੱਦਿਆ ਪੜ੍ਹੀ ਹੈ। ਕੋਈ ਵਿੱਦਿਆ ਐਸੀ ਨਹੀਂ ਜਿਹੜੀ ਨਾਰਦ ਮੁਨੀ ਨੂੰ ਨਹੀਂ ਆਉਂਦੀ, ਪਰ ਸ਼ਾਂਤੀ ਨਹੀਂ ਆਈ। ਕਹਿੰਦੇ ਉਹ kirtan ਕਰ, kirtan ਪਰਮੇਸ਼ਰ ਦਾ kirtan ਕਰ, ਫੇਰ ਤੈਨੂੰ ਸ਼ਾਂਤੀ ਆਵੇ। ਫਿਰ ਨਾਰਦ ਮੁਨੀ ਨੇ kirtan ਕਰਨਾ ਸ਼ੁਰੂ ਕੀਤਾ, kirtan ਨਾਲ ਫਿਰ ਉਹਦੇ ਮਨ ਨੂੰ ਸ਼ਾਂਤੀ ਆਈ। ਇਸ ਕਰਕੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਅਣਗਿਣਤ ਪਰਮੇਸ਼ਰ ਦਾ ਨਾਮ ਲੈ ਲਿਆ ਉਹਨਾਂ ਨੇ ਸਾਰੇ ਹੀ ਗ੍ਰੰਥ ਪੜ੍ਹ ਲਏ, ਉਹਨਾਂ ਨੇ ਵੇਦਾਂ ਦੇ ਪਾਠ ਵੀ ਕਰ ਲਏ, ਉਹਨਾਂ ਨੇ ਮੁੱਖ ਪਾਠ ਜਿਹੜੇ ਵੇਦਾਂ ਦੇ ਇਹ ਵੀ ਕਰ ਲਏ ਨੇ, ਉਹਨਾਂ ਨੇ ਸਾਰੇ ਗ੍ਰੰਥ ਵੀ ਪੜ੍ਹ ਲਏ ਨੇ, ਉਹਨਾਂ ਨੂੰ ਸਾਰੇ ਕੰਠ ਹੋ ਗਏ ਨੇ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਗੁਰੂ ਰਾਮਦਾਸ ਜੀ ਨੂੰ ਕਿ ਪੰਡਤਾਂ ਨੇ ਮੁਕੱਦਮਾ ਕਰਤਾ ਆਪਣੇ ਤੇ, ਅਕਬਰ ਦੀ ਕਚਹਿਰੀ ਲੱਗਣੀ ਹੈ ਲਾਹੌਰ।
ਉੱਥੇ ਬੁਲਾਇਆ ਸਾਨੂੰ, ਤੁਸੀਂ ਜਾਓ ਸਾਡੀ ਜਗ੍ਹਾ ਤੇ, ਤੇ ਜਾ ਕੇ ਚਰਚਾ ਕਰੋ, ਦੱਸੋ ਉਹਨਾਂ ਨੂੰ gurbani ਕਿਉਂ ਉਚਾਰਨੀ ਪਈ। ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਮਹਾਰਾਜ ਮੈਨੂੰ ਤਾਂ ਕੁਛ ਆਉਂਦਾ ਹੀ ਨਹੀਂ, ਮੈਂ ਕਦੇ ਕੋਈ ਗ੍ਰੰਥ ਪੜ੍ਹਿਆ ਹੀ ਨਹੀਂ ਹੋਇਆ, ਮੈਂ ਤਾਂ ਬਸ ਸਿੱਧਾ ਆਪ ਜੀ ਪਾਸ ਹੀ ਆਇਆ, ਵਾਹਿਗੁਰੂ ਵਾਹਿਗੁਰੂ ਕਰਨਾ ਜਾਣਦਾ, ਬਾਣੀ ਪੜ੍ਹ ਲੈਣਾ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਜਦੋਂ ਉੱਥੇ ਜਾ ਕੇ ਕਚਹਿਰੀ ਵਿੱਚ ਖੜੋਗੇ, ਮੂਲ ਮੰਤਰ ਦੇ 5 ਪਾਠ ਕਰਿਓ, ਤੁਹਾਡੇ ਖੱਬੇ ਹੱਥ ਸਾਰੀ ਦੁਨੀਆ ਦੇ ਗ੍ਰੰਥ ਖੜ ਜਾਣਗੇ ਆ ਕੇ, ਜਿਹੜੀ ਮਰਜ਼ੀ ਜਵਾਬ ਦੇ ਦਿਓ, ਜਿਹੜੇ ਮਰਜ਼ੀ ਵਿੱਚੋਂ। ਇਉਂ ਗੁਰੂ ਰਾਮਦਾਸ ਮਹਾਰਾਜ ਉਸ ਮੁਕੱਦਮੇ ਵੇਲੇ ਗਏ ਤੇ ਮੁਕੱਦਮਾ ਜਿੱਤ ਕੇ ਆਏ। ਸੋ ਜਿਨ੍ਹਾਂ ਨੇ ਵਾਹਿਗੁਰੂ ਕਹਿ ਲਿਆ, ਉਹਨੇ ਸਾਰੇ ਹੀ ਗ੍ਰੰਥ ਪੜ੍ਹ ਲਏ, ਸਾਰੇ ਗ੍ਰੰਥ ਕੰਠ ਕਰ ਲਏ, ਸਾਰੇ ਹੀ ਫਲ ਲੈ ਲਏ, ਸਾਰੀਆਂ ਵਿਧੀਆਂ ਆ ਗਈਆਂ ਇਹਦੇ ਵਿੱਚ। ਅਸੰਖ ਗ੍ਰੰਥ ਮੁਖ ਵੇਦ ਪਾਠ, ਜਿਨ੍ਹਾਂ ਨੇ ਅਸੰਖ ਦਾ ਨਾਮ ਜਪਿਆ ਹੈ ਉਹਨਾਂ ਨੇ ਜਿਹੜੇ ਪਾਠ ਕਰ ਲਏ ਨੇ, ਪਾਠ ਦਾ ਅਰਥ ਇੱਥੇ ਹੁਣ ਪਾੜਨਾ ਹੈ, ਕਿਹਨੂੰ? ਗ੍ਰੰਥ। ਇਹ ਗ੍ਰੰਥ ਦਾ ਮਤਲਬ ਇੱਕੋ ਹੀ ਨਹੀਂ ਹੁੰਦਾ ਕਿ ਗ੍ਰੰਥ ਦਾ ਮਤਲਬ ਇੱਕ ਗ੍ਰੰਥ ਹੈ ਪੜ੍ਹਨ ਵਾਲਾ, ਗ੍ਰੰਥੀਆਂ ਹੁੰਦੀਆਂ ਨੇ ਇੱਕ ਚਿੱਤ ਜੜ ਗ੍ਰੰਥੀ, ਸੰਸੇ ਗ੍ਰੰਥੀ ਤੇ ਕਰਮ ਗ੍ਰੰਥੀ, ਇਹ ਤਿੰਨ ਨੇ। ਚਿੱਤ ਜੜ ਗ੍ਰੰਥੀ ਆਪਣੇ ਅੰਦਰ ਇਹ ਹੈ, ਜਿਹੜਾ ਬੰਦਾ ਇਹ ਸਮਝਣ ਲੱਗ ਜਾਂਦਾ ਹੈ ਕਿ ਜਿਹੜਾ ਅਕਾਲ ਪੁਰਖ ਸਤ ਚੇਤਨ ਆਨੰਦ ਸਰੂਪ ਹੈ, ਉਹਨੂੰ ਤਾਂ ਬੰਦਾ ਸਮਝਦਾ ਕਿ ਉਹ ਅਸਤ ਜੜ ਦੁੱਖ ਰੂਪ ਹੈ। ਜਿਹੜੀ ਮਾਇਆ ਅਸਤ ਜੜ ਦੁੱਖ ਰੂਪ ਹੈ, ਉਹਨੂੰ ਬੰਦਾ ਸਮਝਦਾ ਸਤ ਚੇਤਨ ਆਨੰਦ ਸਰੂਪ ਹੈ, ਉਲਟ ਸਮਝਣ ਲੱਗ ਜਾਂਦਾ। ਇਹਨੂੰ ਚਿੱਤ ਜੜ ਗ੍ਰੰਥੀ ਕਹਿੰਦੇ ਨੇ। ਚਿੱਤ ਜੜ ਗ੍ਰੰਥੀ ਇਹ ਹੁੰਦੀ ਜਿਹੜੀ ਪਰਮੇਸ਼ਰ ਦੀ ਪ੍ਰਾਪਤੀ ਵਿੱਚ ਰੁਕਾਵਟ ਪਾਉਣ ਵਾਲੀਆਂ ਚੀਜ਼ਾਂ ਨੇ ਸਾਰੀਆਂ, ਇਹ ਰੁਕਾਵਟ ਨੂੰ ਕਹਿੰਦੇ ਨੇ। ਇਹਨਾਂ ਨੂੰ ਕੱਟਣ ਵਾਸਤੇ ਨਾਮ ਹੀ ਸ਼੍ਰੋਮਣੀ ਆ ਸਾਰਿਆਂ ਨਾਲੋਂ। ਇਸ ਕਰਕੇ ਜਿਨ੍ਹਾਂ ਨੇ ਅਣਗਿਣਤ ਪਰਮੇਸ਼ਰ ਦਾ ਨਾਮ ਲੈ ਲਿਆ, ਉਹਨਾਂ ਨੇ ਇਹਨਾਂ ਗ੍ਰੰਥੀਆਂ ਨੂੰ ਪਾਠ ਤੋਂ ਭਾਵ ਪਾੜ ਦਿੱਤਾ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪ ਲਿਆ, ਉਹਨਾਂ ਨੂੰ ਮੁੱਖ ਵੇਦ, ਉਹਨਾਂ ਦੇ ਮੁੱਖ ਦੇ ਵਿੱਚ ਹੀ ਵੇਦ ਗਿਆਨ ਆ ਜਾਂਦਾ, ਉਹਨਾਂ ਦੇ ਹਿਰਦੇ 'ਚ ਹੀ ਗਿਆਨ ਆ ਜਾਂਦਾ ਸਾਰਾ। ਫਿਰ ਇਹਦੇ ਬਾਅਦ ਆਉਂਦੀ ਹੈ ਜਿਹੜੀ ਇਸ ਪ੍ਰਕਾਰ ਦੀ ਸੰਸੇ ਗ੍ਰੰਥੀ। ਸੰਸੇ ਗ੍ਰੰਥੀ ਵਿੱਚ ਤਿੰਨ ਸੰਸੇ ਨੇ, ਪ੍ਰਮਾਣਗਤ ਸੰਸਾ, ਪਰਮੇਗਤ ਸੰਸਾ ਤੇ ਵਿਪਰਜੇ ਸੰਸਾ।
ਇਹ ਆਪਾਂ ਨੇ ਮੂਲ ਮੰਤਰ ਦੇ ਅਰਥਾਂ ਵਿੱਚ ਸੁਣਿਆ ਸੀ, ਉਦੋਂ ਮੈਂ ਬੇਨਤੀ ਵੀ ਕੀਤੀ ਸੀ ਅੱਗੇ ਚੱਲ ਕੇ ਇਹਨਾਂ ਦਾ ਨਿਰਣਾ ਕਰਾਂਗੇ। ਪ੍ਰਮਾਣਗਤ ਸੰਸਾ ਇਉਂ ਹੁੰਦਾ ਵੀ ਜੇ ਕਈ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਪਾਠ ਨਹੀਂ ਕੀਤਾ, ਕੋਈ ਬੰਦਾ ਇਉਂ ਸੋਚੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਪਤਾ ਨਹੀਂ ਕੀ ਲਿਖਿਆ ਹੋਇਆ, ਸੰਸਾ ਹੋ ਗਿਆ। ਇਹਦੇ ਵਿੱਚ ਜੀਵ ਈਸ਼ ਦੀ ਏਕਤਾ ਬਾਰੇ ਲਿਖਿਆ, ਪਰਮੇਸ਼ਰ ਬਾਰੇ ਲਿਖਿਆ ਜਾਂ ਕੀ ਲਿਖਿਆ। ਜਦੋਂ ਉਹਨੇ ਪੜ੍ਹਿਆ ਸਰੂਪ ਸਾਰਾ, ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ, ਜਦੋਂ ਇਹ ਸਿਧਾਂਤ ਨੂੰ ਪੜ੍ਹਿਆ ਤਾਂ ਉਹਦਾ ਸੰਸਾ ਦੂਰ ਹੋ ਗਿਆ ਵੀ ਇਹਦੇ ਵਿੱਚ ਤਾਂ ਏਕਤਾ ਹੀ ਕਥਨ ਕੀਤੀ ਹੋਈ ਹੈ। ਜਿਵੇਂ ਜਹਾਂਗੀਰ ਨੇ ਮਨ ਦੇ ਅੰਦਰ ਸ਼ੰਕਾ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਸੀਂ ਮੁਸਲਮਾਨਾਂ ਦੇ ਵਿਰੁੱਧ ਲਿਖਿਆ ਸੀ ਸੁਣਿਆ। ਜਦ ਫਿਰ ਪ੍ਰਕਾਸ਼ ਕਰਕੇ ਮਹਾਰਾਜ ਦਾ ਹੁਕਮਨਾਮਾ ਸੁਣਾਇਆ ਉਹਨੂੰ, ਹੁਕਮਨਾਮਾ ਸੁਣਿਆ, ਅੱਵਲ ਅੱਲ੍ਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸਾਰਾ ਹੁਕਮਨਾਮਾ ਸੁਣ ਕੇ ਫਿਰ 51 ਮੋਹਰਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੀਆਂ ਜਹਾਂਗੀਰ ਨੇ। ਕਹਿਣ ਲੱਗਿਆ ਬਿਲਕੁਲ ਸਹੀ ਹੈ। ਕਹਿੰਦਾ ਸੀ ਮਹਾਰਾਜ ਮੈਨੂੰ ਕਿਸੇ ਨੇ ਸ਼ੰਕਾ ਪਾਤਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੁਸਲਮਾਨਾਂ ਦੇ ਉਲਟ ਲਿਖਿਆ ਹੋਇਆ ਹੈ। ਫਿਰ ਕਹਿੰਦਾ ਇੱਕ ਵਾਰੀ, ਕਹਿੰਦਾ ਮਾੜਾ ਜਿਹਾ ਸ਼ੰਕਾ ਹੋਰ ਹੈ। ਕਹਿੰਦੇ ਕੀ? ਕਹਿੰਦੇ ਇੱਕ ਹੁਕਮਨਾਮਾ ਹੋਰ ਸੁਣਾਓ। ਕਹਿੰਦੇ ਹੋ ਸਕਦਾ ਇਹ ਕੁਦਰਤੀ ਆ ਗਿਆ, ਕਿਤੇ ਹੋਰ ਗਲਤੀ ਲਿਖੀ ਹੋਵੇ ਕੋਈ। ਫੇਰ ਜਦ ਦੂਜਾ ਹੁਕਮਨਾਮਾ ਲਿਆ, ਫੇਰ ਆਇਆ ਯਕ ਅਰਜ ਗੁਫਤਮ ਪੇਸ ਤੋਂ ਦਰ ਗੋਸ ਕੁਨ ਕਰਤਾਰ ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਿਗਾਰ। ਕਹਿੰਦਾ ਇਹ ਤਾਂ ਸਾਡੀ ਫਾਰਸੀ ਲਿਖੀ ਹੋਈ ਹੈ, ਅਰਬੀ ਲਿਖੀ ਹੋਈ ਹੈ। ਫੇਰ ਲੰਮਾ ਹੀ ਪੈ ਗਿਆ ਮਹਾਰਾਜ ਦੇ ਅੱਗੇ, ਫੇਰ 101 ਮੋਹਰ ਮੱਥਾ ਟੇਕ ਦਿੱਤੀ। ਕਹਿੰਦਾ ਵਾਕਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਐਸੀ ਗੱਲ ਨਹੀਂ, ਮੈਨੂੰ ਕਿਸੇ ਨੇ ਭੜਕਾ ਦਿੱਤਾ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਇਹ ਮਨ ਦੇ ਅੰਦਰ ਸੰਸਾ ਹੋ ਜਾਂਦਾ ਹੈ। ਹੁਣ ਪ੍ਰਮੇਗਤ ਸੰਸਾ ਜਿਹੜਾ ਹੈ ਇਹ ਹੋ ਗਿਆ ਮਨ ਦੇ ਅੰਦਰ ਪ੍ਰਮੇਗਤ ਸੰਸਾ ਆ ਗਿਆ, ਪ੍ਰਮਾਣਗਤ ਸੰਸਾ ਆ ਗਿਆ। ਤੇ ਇਸ ਤਰ੍ਹਾਂ ਦੇ ਸੰਸੇ ਜਿਹੜੇ ਖੜੇ ਹੁੰਦੇ ਨੇ, ਇਹਨਾਂ ਦੀ ਨਿਵਰਤੀ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਨੂੰ ਪੜ੍ਹਨ ਤੋਂ ਬਾਅਦ ਹੀ ਹੁੰਦੀ ਹੈ। ਇੱਕ ਸੰਸਾ ਉਹ ਆ ਜਾਂਦਾ ਮਨ ਦੇ ਅੰਦਰ ਕਿ ਜੀਵ ਅਤੇ ਜਿਹੜਾ ਪਰਮੇਸ਼ਰ ਹੈ ਇਹ ਵੱਖੋ ਵੱਖਰੇ ਨੇ, ਜਾਂ ਜੀਵ ਸੱਤ ਹੈ ਜਾਂ ਬ੍ਰਹਮ ਸੱਤ ਹੈ, ਇਹ ਸੰਸਾ ਆ ਗਿਆ। ਇਹ ਵੀ ਗੁਰੂ ਗ੍ਰੰਥ ਸਾਹਿਬ ਨੇ ਦੂਰ ਕਰ ਦਿੱਤਾ ਤੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ ਹਾਂਜੀ ਤੇਰਾ ਨਾਲ ਹੈ, ਗੁਰਮਤੀ ਰੰਗ ਮਾਣ।
ਇੱਕ ਸੰਸਾ ਇਹ ਆ ਗਿਆ ਕਿ ਆਹ ਸਾਰਾ ਪਸਾਰਾ ਸੱਤ ਹੈ ਕਿ ਜਾਂ ਬ੍ਰਹਮ ਸੱਤ ਹੈ, ਇਹ ਵਿਪਰਜੇ ਸੰਸਾ ਆ ਗਿਆ। ਇਹ ਵੀ ਮਹਾਰਾਜ ਨੇ ਨਿਵਰਤ ਕਰ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਇਉਂ ਇਹ ਸੰਸਾ ਦੂਰ ਹੋ ਗਿਆ। ਫੇਰ ਕਰਮ ਗ੍ਰੰਥੀ ਸੰਸਾ ਜਿਹੜਾ ਆ ਗਿਆ ਮਨ ਦੇ ਅੰਦਰ, ਇਹ ਤੀਸਰੀ ਗ੍ਰੰਥੀ ਹੈ ਜਿਹੜੀ ਇਹ ਗੰਢ, ਗ੍ਰੰਥੀ ਗੰਢ ਨੂੰ ਕਹਿੰਦੇ ਨੇ। ਜਿਹੜੀ ਗੰਢ ਪੈ ਜਾਂਦੀ ਵਰਨ ਆਸ਼ਰਮ ਦੀ ਜਾਂ ਪਰਮੇਸ਼ਰ ਦੀ ਪ੍ਰਾਪਤੀ ਵਿੱਚ ਰੁਕਾਵਟ ਲਈ ਜਿਹੜੀ ਗੰਢ ਪੈ ਜਾਂਦੀ ਹੈ, ਇਹ ਕਰਮ ਗ੍ਰੰਥੀ ਕਿਹੜੀ ਪੈ ਗਈ ਆ ਕੇ ਇਨਸਾਨ ਨੂੰ, ਮੈਂ ਕਰਦਾ ਹਾਂ, ਮੈਂ ਭੋਗਦਾ ਹਾਂ, ਮੈਂ ਖਾਂਦਾ ਹਾਂ, ਜੋ ਮੈਂ ਪਿਛਲੇ ਜਨਮਾਂ 'ਚ ਕੀਤਾ ਸੀ ਹੁਣ ਖਾਂਦਾ, ਜੋ ਹੁਣ ਕਰ ਰਿਹਾ ਮੈਂ ਅੱਗੇ ਨੂੰ ਭੋਗਾਂਗਾ। ਇਉਂ ਇਹਨੂੰ ਕਰਮ ਗ੍ਰੰਥੀ ਪੈ ਗਈ, ਕਰਮ ਦੀ ਗੰਢ ਪੈ ਗਈ। ਇਹ ਕਰਮ ਦੀ ਗੰਢ ਜਿਹੜੀ ਗੰਢ ਪੈ ਜਾਂਦੀ ਹੈ, ਭਗਤੀ ਵਿੱਚ ਰੁਕਾਵਟ ਖੜੀ ਹੋ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਰਮ ਗੰਢ ਨੂੰ ਦੂਰ ਕਰਦੇ ਨੇ, ਆ ਕਰਕੇ ਸਮਝਾਉਂਦੇ ਨੇ ਕਿ ਇਹ ਜਿਹੜਾ ਸਰੀਰ ਹੈ ਤੇਰਾ ਨਹੀਂ, ਇਹ ਸਾਰਾ ਕੁਝ ਤੇਰਾ ਨਹੀਂ, ਤੂੰ ਕੋਈ ਕਰਤਾ ਨਹੀਂ, ਕਰਤਾ ਆਪ ਵਾਹਿਗੁਰੂ ਹੈ। ਇਸ ਤਰ੍ਹਾਂ ਇਹਨੂੰ ਸਮਝਾ ਕੇ ਸੰਗਤ 'ਚ ਬਿਠਾ ਕੇ ਇਹਦੇ ਮਨ ਦਾ ਸਾਰਾ ਸੰਸਾ ਦੂਰ ਕਰਦੇ ਨੇ। ਇਸ ਤਰ੍ਹਾਂ ਜਿਨ੍ਹਾਂ ਨੇ ਅਕਾਲ ਪੁਰਖ ਦਾ ਨਾਮ ਜਪ ਲਿਆ, ਉਹਨਾਂ ਦੇ ਸਾਰੇ ਪ੍ਰਕਾਰ ਦੀਆਂ ਗ੍ਰੰਥੀਆਂ ਹੀ, ਭਾਵ ਜਿਹੜੇ ਗੰਢਾਂ ਸੀ ਉਹ ਸਾਰੀਆਂ ਹੀ ਪਾਟ ਗਈਆਂ, ਗੰਢਾਂ ਦੂਰ ਹੋ ਗਈਆਂ, ਰੁਕਾਵਟਾਂ ਦੂਰ ਹੋ ਗਈਆਂ, ਸੰਸੇ ਦੂਰ ਹੋ ਗਏ, ਅੰਦਰੋਂ ਅੰਦਰ ਪਰਦੇ ਖੁੱਲ ਗਏ। ਹੌਲੀ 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 ਅੰਦਰੋਂ ਪਰਦਾ ਖੁੱਲਣਾ ਸ਼ੁਰੂ ਹੋ ਜਾਂਦਾ ਹੈ, ਬੰਦੇ ਨੂੰ ਸੋਝੀ ਪੈਣ ਲੱਗ ਜਾਂਦੀ ਹੈ। ਜਿਵੇਂ ਅਨਪੜ੍ਹ ਬੰਦਾ ਜਦ ਬੱਚਾ 4-5 ਸਾਲ ਦਾ ਹੁੰਦਾ ਉਦੋਂ ਤੱਕ ਉਹਨੂੰ ਇਹ ਸਾਰੇ ਸੰਸੇ ਪਏ ਰਹਿੰਦੇ ਨੇ। ਜਿਉਂ-ਜਿਉਂ ਉਹ ਪੜ੍ਹਦਾ, ਪਹਿਲੀ ਕਲਾਸ, ਦੂਸਰੀ ਕਲਾਸ, 10ਵੀਂ, BA, MA ਚੱਕ ਲੈਣ, ਉਹਦੇ ਅੰਦਰੋਂ ਹੌਲੀ ਹੌਲੀ ਜਿਵੇਂ ਪਰਦੇ ਖੁੱਲ ਜਾਂਦੇ ਨੇ ਸਾਰੇ, ਇੱਕ ਫੁੱਲ ਦਾ ਸੰਪੂਰਨ ਗਿਆਨ ਹੋ ਜਾਂਦਾ ਉਹਨੂੰ। ਇੱਕ ਫੁੱਲ ਕਿੱਥੋਂ ਬਣਦਾ, ਫਲਾਨੀ ਚੀਜ਼ ਕਿੱਥੋਂ ਬਣਦੀ ਹੈ, ਆਹ ਚੀਜ਼ ਕਿੱਥੋਂ ਬਣਦੀ ਹੈ। ਇਉਂ ਜਿਵੇਂ ਅੰਦਰੋਂ ਪਰਦੇ ਖੁੱਲ ਜਾਂਦੇ ਨੇ, ਇਸ ਤਰ੍ਹਾਂ ਹੀ ਪਰਮੇਸ਼ਰ ਦੀ ਭਗਤੀ ਕਰਨ ਨਾਲ ਅੰਦਰੋਂ ਪਰਦੇ ਖੁੱਲਦੇ ਜਾਂਦੇ, ਖੁੱਲਦੇ ਜਾਂਦੇ ਆ, ਸਾਰਾ ਹੀ ਗਿਆਨ ਹੋ ਜਾਂਦਾ ਹੈ। ਅਖੀਰ ਜਾ ਕੇ ਸਾਰੇ ਪਰਦੇ ਖੁੱਲ ਕੇ ਕਹਿੰਦਾ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਮੈਨੂੰ ਕੋਈ ਸੰਸਾ ਹੀ ਨਹੀਂ ਰਿਹਾ ਹੁਣ। ਸੋ ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ, thakur ਤੁਮ ਸਰਣਾਈ ਆਇਆ, ਉਤਰ ਗਿਆ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਗੁਰੂ ਗ੍ਰੰਥ ਸਾਹਿਬ ਦੇ ਕੋਲ ਆਉਣ ਨਾਲ, katha ਸੁਣਨ ਨਾਲ ਮੇਰੇ ਸਾਰੇ ਸੰਸੇ ਦੂਰ ਹੋ ਗਏ। ਅਸੰਖ ਜੋਗ ਮਨ ਰਹਿ ਉਦਾਸ, ਅਣਗਿਣਤ ਪਰਮੇਸ਼ਰ ਦਾ ਨਾਮ ਜਿਨ੍ਹਾਂ ਨੇ ਜਪ ਲਿਆ ਵਾਹਿਗੁਰੂ ਵਾਹਿਗੁਰੂ, ਉਹਨੇ ਸਾਰੇ ਜੋਗ ਕਰ ਲਏ। ਅਰਜਨ ਨੇ ਕ੍ਰਿਸ਼ਨ ਜੀ ਨੂੰ ਪੁੱਛਿਆ, ਕਹਿੰਦੇ ਜੋਗ ਦਾ ਮੁੱਖ ਅਰਥ ਦੱਸੋ ਕੀ? ਪਤੰਜਲ ਨੇ ਜੋਗ ਨੂੰ ਹੋਰ ਅਰਥ ਕਿਹਾ, ਪਤੰਜਲ ਹੋਰ ਕਹਿੰਦਾ, ਦੂਸਰੇ ਹੋਰ ਕਹਿੰਦੇ, ਤੀਸਰੇ ਹੋਰ ਕਹਿੰਦੇ, ਮੈਂ ਕਈ ਪੜ੍ਹੇ। ਕ੍ਰਿਸ਼ਨ ਜੀ ਕਹਿਣ ਲੱਗੇ ਅਸਲ ਵਿੱਚ ਜੋਗ ਨਾਮ ਜੁੜਨ ਦਾ ਹੈ। ਕਹਿੰਦੇ ਜਿਹੜਾ ਜੀਵ ਆਤਮਾ ਦਾ ਪਰਮਾਤਮਾ ਨਾਲ ਜੁੜਨਾ ਨਾ, ਇਹੀ ਸਾਰਿਆਂ ਨਾਲੋਂ ਵੱਡਾ ਜੋਗ ਹੈ। ਤੋ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਅਣਗਿਣਤ ਪਰਮੇਸ਼ਰ ਦੇ ਨਾਮ ਨੂੰ ਜਪ ਲਿਆ, ਉਹਨਾਂ ਨੂੰ ਜੋਗ ਪ੍ਰਾਪਤ ਹੋ ਗਿਆ, ਉਹਨਾਂ ਨੂੰ ਈਸ਼ ਬ੍ਰਹਮ ਦੋਨਾਂ ਦੀ ਏਕਤਾ ਪ੍ਰਾਪਤੀ ਹੋ ਗਈ। ਮਨ ਰਹੈ ਉਦਾਸ, ਉਹ ਫਿਰ ਮਨ ਦੇ ਅੰਦਰ ਉਪਰਾਮ ਰਹਿਣ ਲੱਗ ਜਾਂਦੇ ਸੰਸਾਰ ਵੱਲੋਂ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ, ਉਹ ਘਰ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਨਿਰਲੇਪਤਾ ਪਕੜ ਲੈਂਦੇ ਨੇ, ਉਦਾਸ ਰਹਿਣ ਲੱਗ ਜਾਂਦੇ ਨੇ, ਵਿਰਾਗ ਵਿੱਚ ਰਹਿਣ ਲੱਗ ਜਾਂਦੇ ਨੇ। ਜਿਨ੍ਹਾਂ ਦਾ ਵਾਹਿਗੁਰੂ ਨਾਲ ਮਿਲਾਪ ਹੋ ਜਾਂਦਾ, ਜਿਨ੍ਹਾਂ ਦਾ ਜੋਗ ਹੋ ਜਾਂਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਬਚਨ ਕਰਦੇ ਨੇ, ਜੋਗ ਬਣਿਆ ਤੇਰਾ kirtan ਗਾਈ, ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ kirtan ਗਾਈ। kirtan ਗਾਉਣ ਦੇ ਨਾਲ ਹੀ ਬੰਦੇ ਨੂੰ ਜੋਗ ਮਿਲ ਜਾਂਦਾ। ਜੋਗ ਦਾ ਅਰਥ ਹੀ ਜੁੜਨਾ ਹੈ। ਜੋਗ ਦਾ ਅਰਥ ਕੋਈ ਇਹ ਨਹੀਂ ਲੈਣਾ ਕਿ ਆ ਜੋਗੀ ਫਿਰਦੇ ਤੁਰੇ ਬੀਨ ਵਜਾਉਣ ਵਾਲੇ, ਆ ਲੰਮੇ ਲੰਮੇ ਚੋਗੇ ਜੇ ਪਾ ਕੇ ਸੱਪਾਂ ਵਾਲੇ ਜੋਗੀ ਜਾਂ ਹੋਰ ਜੋਗੀ। ਨਾ, ਮਹਾਰਾਜ ਸੱਚੇ ਪਾਤਸ਼ਾਹ ਤਾਂ ਕਹਿੰਦੇ ਨੇ ਗੱਲੀਂ ਜੋਗ ਨਾ ਹੋਈ। ਉਹ ਗੱਲਾਂ ਨਾਲ ਕੋਈ ਜੋਗ ਨਹੀਂ ਹੁੰਦਾ, ਕੋਈ ਜੁੜ ਨਹੀਂ ਸਕਦਾ ਪ੍ਰਮਾਤਮਾ ਨਾਲ। ਇਹ ਤਾਂ ਜਿਨ੍ਹਾਂ ਨੇ ਅਸੰਖ ਵਾਹਿਗੁਰੂ ਦਾ ਜਾਪ ਅਸੰਖ ਵਾਰੀ ਜਪਿਆ, ਬੇਗਿਣਤ ਹੋ ਕੇ ਜਪਿਆ, ਜਿਨ੍ਹਾਂ ਨੇ ਗਿਣਤੀਆਂ ਮਿਣਤੀਆਂ ਪਕੜ ਲਈਆਂ, ਮੈਂ ਇੰਨਾ ਕੀਤਾ, ਮੈਂ ਇੰਨਾ ਕੀਤਾ। ਮਹਾਰਾਜ ਕਹਿੰਦੇ ਜੇ ਗਿਣਤੀਆਂ ਚ ਆਉਣਾ ਫੇਰ ਛੇਤੀ ਪ੍ਰਾਪਤੀ ਨਹੀਂ, ਗਿਣਤੀਆਂ ਤੋਂ ਬਾਹਰ ਹੀ ਹੋ ਜਾ, ਵਾਹਿਗੁਰੂ ਵਾਹਿਗੁਰੂ ਕਰੀ ਜਾ। ਇੱਕ ਪ੍ਰਮਾਣ ਯਾਦ ਆ ਜਾਂਦਾ ਕਦੇ ਨਾ ਕਦੇ, ਕਈ ਵਾਰੀ ਸੰਗਤ ਚ ਸੁਣਾਉਣ ਵਾਲਾ ਵੀ ਨਹੀਂ ਹੁੰਦਾ, ਪਰ ਪ੍ਰਮਾਣ ਐਸਾ ਮੌਕੇ ਤੇ ਢੁਕ ਜਾਂਦਾ। ਬੁੱਲੇ ਸ਼ਾਹ ਬੈਠਾ ਸਮੁੰਦਰ ਦੇ ਕਿਨਾਰੇ ਮਾਲਾ ਫੇਰ, ਤਾਂ ਉਸ ਵਕਤ ਇੱਕ ਗੁਜਰੀ ਜਿਹੜੀ ਬੈਠੀ ਗਾਜਰਾਂ ਵੇਚ ਰਹੀ ਹੈ। ਇੱਕ ਬੰਦਾ ਆਇਆ, ਉਹ ਕਹਿੰਦੇ ਗਾਜਰਾਂ ਕੀ ਭਾਅ? ਕਹਿੰਦੇ ਟਕੇ ਸੇਰ। ਉਹ ਚੁੱਕ ਚੁੱਕ ਕੇ ਚੱਕਣ ਲੱਗਿਆ, ਕਹਿੰਦੀ ਚੁਗਣੀਆਂ ਨਹੀਂ, ਟਕੇ ਸੇਰ ਸਿੱਧੀਆਂ ਲੈਣੀਆਂ ਲੈ ਨਹੀਂ ਜਾਂਦਾ ਬਣ, ਕਿਸੇ ਨੂੰ ਚੁਗਣ ਨਹੀਂ ਦਿੰਦੀ, ਪੈਸੇ ਪਕੜ। ਇੱਕ ਹੋਰ ਆਇਆ ਮੁੰਡਾ ਨੌਜਵਾਨ ਜਿਹਾ, ਉਹਨੇ ਜਾਂ ਗਾਜਰਾਂ ਚੁਗੀਆਂ, ਉਹਨੇ ਗੁਜਰੀ ਨੇ ਆਪ ਚੁਗ ਚੁੱਕ ਕੇ ਸੋਹਣੀਆਂ ਸੋਹਣੀਆਂ ਗਾਜਰਾਂ ਦਿੱਤੀਆਂ। ਬੁੱਲੇ ਸ਼ਾਹ ਪਰੇ ਬੈਠਾ ਬੜਾ ਹੈਰਾਨ ਹੁੰਦਾ। ਜਦੋਂ ਬੰਦਾ ਚਲਿਆ ਗਿਆ, ਆ ਕੇ ਕਹਿੰਦਾ ਕੁੜੀਏ ਹੋਰ ਤਾਂ ਤੂੰ ਕਿਸੇ ਗਾਜਰਾਂ ਚੁਗਣ ਨਹੀਂ ਦਿੱਤੀਆਂ, ਆਹ ਮੁੰਡੇ ਨੂੰ ਚੁਗ ਚੁੱਕ ਕੇ ਦਿੱਤੀਆਂ ਨੇ। ਸੋ ਉਸ ਵਕਤ ਕਹਿਣ ਲੱਗੀ, ਬੁੱਲਿਆ ਇਹ ਮੇਰਾ ਹੋਣ ਵਾਲਾ ਪਤੀ, ਇਹ ਨਾਲ ਮੇਰਾ ਮੰਗਣਾ ਹੋਇਆ। ਆਪਣੇ ਘਰ ਵਾਲੇ ਨਾਲ ਕਾਹਦੀਆਂ ਗਿਣਤੀਆਂ ਮਿਣਤੀਆਂ ਹੁੰਦੀਆਂ ਨੇ, ਮਿੱਤਰ ਨਾਲ ਕਾਹਦੀਆਂ ਗਿਣਤੀਆਂ ਮਿਣਤੀਆਂ ਹੁੰਦੀਆਂ ਨੇ।
ਬੁੱਲੇ ਕੋਲ ਮਾਲਾ ਫੜੀ ਹੋਈ ਸੀ, ਭਗਾ ਕੇ ਸਮੁੰਦਰ 'ਚ ਮਾਰੀ। ਬੁੱਲਿਆ ਤੂੰ ਪਾਗਲ ਹੋਇਆ ਓਏ, ਆਪਣੇ ਮਿੱਤਰ ਨਾਲ ਤੂੰ ਕਿਉਂ ਗਿਣਤੀਆਂ ਮਿਣਤੀਆਂ ਕਰਦਾ? ਉੱਥੇ ਹੀ ਬੁੱਲੇ ਨੇ ਮਾਲਾ ਸੁੱਟ ਦਿੱਤੀ। ਕਹਿੰਦਾ ਅੱਜ ਲੈ ਵੀ ਅੱਜ ਤੋਂ ਮੈਂ ਤੇਥੋਂ ਸਿੱਖਿਆ ਲੈ ਲਈ। ਗੁਣਾ ਕਾ ਹੋਵੇ ਵਾਸਲਾ ਝੋਲ ਅੰਮ੍ਰਿਤ ਪੀਜੈ। ਜਿਵੇਂ ਮਹਾਰਾਜ ਨੇ ਕਿਹਾ ਵੀ ਮਾੜੇ ਫੁੱਲ ਵਿੱਚੋਂ ਵੀ ਮੱਖੀ ਸ਼ਹਿਦ ਲੈ ਜਾਂਦੀ ਹੈ। ਬੁੱਲੇ ਨੇ ਉਸ ਲੜਕੀ ਤੋਂ ਹੀ ਸਿੱਖਿਆ ਲੈ ਲਈ। ਕਹਿੰਦਾ ਅੱਜ ਤੋਂ ਮੈਂ ਗਿਣਤੀ ਕਰਨੀ ਨਹੀਂ, ਬੇਗਿਣਤ ਪ੍ਰਮਾਤਮਾ ਦਾ ਬੇਗਿਣਤੀ ਨਾਮ ਜਪਾਂਗਾ, ਜਦੋਂ ਹੈ ਹੀ ਅਣਗਿਣਤ। ਇਸ ਕਰਕੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਅਣਗਿਣਤ ਪ੍ਰਮਾਤਮਾ ਦਾ ਨਾਮ ਜਪਿਆ ਉਹ ਮਨ ਦੇ ਅੰਦਰ ਉਪਰਾਮ ਰਹਿੰਦੇ ਨੇ, ਜੋਗ ਪ੍ਰਾਪਤ ਹੋ ਗਿਆ। ਅਸੰਖ ਭਗਤ ਗੁਣ ਗਿਆਨ ਵਿਚਾਰ, ਜਿਨ੍ਹਾਂ ਨੇ ਅਸੰਖ ਪ੍ਰਮਾਤਮਾ ਦਾ ਨਾਮ ਜਪਿਆ ਉਹਨੇ ਸਾਰੇ ਪ੍ਰਕਾਰ ਦੀ ਭਗਤੀ ਕਰ ਲਈ। ਨਵਧਾ ਭਗਤੀ, 9 ਪ੍ਰਕਾਰ ਦੀ ਭਗਤੀ ਜਿਹੜੀ ਆ ਜਾਂਦੀ ਹੈ। ਸੋ ਇਸ ਕਰਕੇ ਸ਼ਰਵਣ ਸਿਮਰਨ kirtan ਪਾਦ ਸੇਵ ਅਰਚਾਨ ਦਾਸਾ ਸਖਪਨ ਬੰਦਨਾ ਸਰਬ ਨਿਵੇਦਨ ਜਾਨ, ਇਹ 9 ਪ੍ਰਕਾਰ ਦੀ ਭਗਤੀ ਹੈ। ਫਿਰ ਪ੍ਰੇਮਾ ਭਗਤੀ ਹੈ, ਫਿਰ ਪਰਾ ਭਗਤੀ ਹੈ, ਫਿਰ ਅਪਰਾ ਭਗਤੀ ਹੈ। ਸਾਰੀਆਂ ਭਗਤੀਆਂ ਇਹ ਜਿਹੜੀਆਂ ਪਰਾ ਤੇ ਅਪਰਾ ਭਗਤੀਆਂ ਨੇ ਇਹ ਬਹੁਤ ਔਖੀਆਂ ਨੇ। ਪ੍ਰੇਮਾ ਭਗਤੀ ਵੀ ਸਾਰਿਆਂ ਨਾਲੋਂ ਸ਼੍ਰੋਮਣੀ ਹੈ। ਪਰਾ ਭਗਤ ਬਣਨਾ, ਅਪਰਾ ਭਗਤ ਬਣਨਾ ਬਹੁਤਾ ਜ਼ਿਆਦਾ ਔਖਾ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਪਰ ਜਿਹਨੇ ਵਾਹਿਗੁਰੂ ਕਹਿ ਲਿਆ, ਜਿਹਨੇ ਮੂਲ ਮੰਤਰ ਪੜ੍ਹ ਲਿਆ, ਜਿਹਨੇ gurbani ਪੜ੍ਹ ਲਈ, ਜਿਹਨੇ kirtan ਕਰ ਲਿਆ, ਜਿਹਨੇ kirtan ਸੁਣ ਲਿਆ, katha ਕਰ ਲਈ, ਸੁਣ ਲਈ, ਉਹਨੂੰ ਸਾਰੀਆਂ ਹੀ ਭਗਤੀਆਂ ਵਿੱਚ ਹੀ ਆ ਜਾਂਦੀਆਂ ਨੇ। ਕਿਉਂਕਿ ਕਲਯੁਗ ਵਿੱਚ ਸਤ ਸੰਗਤ ਹੀ ਸਾਰਿਆਂ ਨਾਲੋਂ ਵੱਡੀ ਭਗਤੀ ਹੈ। ਉਸੇ ਕੋਲ ਸਾਰੇ ਗੁਣ, ਸਤ, ਸੰਤੋਖ, ਦਇਆ, ਧਰਮ, ਵਿਚਾਰ, ਗਿਆਨ, ਬ੍ਰਹਮ ਗਿਆਨ, ਪਰੋਕਸ਼ ਗਿਆਨ, ਅਪਰੋਕਸ਼ ਗਿਆਨ, ਸਾਰਾ ਕੁਝ ਵਿੱਚ ਹੀ ਆ ਗਿਆ। ਵਿਚਾਰ, ਸਾਰੇ ਪ੍ਰਕਾਰ ਦੇ ਵਿਚਾਰ ਵੀ ਉਹਦੇ ਕੋਲੇ ਆ ਗਏ, ਜਿਹਨੇ ਆਖ ਲਿਆ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਧਿਆਨ ਕਿਛ ਕਰਮ ਨ ਜਾਣ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ।
ਹੁਣ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਰੋਜ਼ ਆਪਣੇ ਤੇ ਜਪਜੀ ਸਾਹਿਬ ਦੇ ਪਾਠ ਵਿੱਚ ਬਖਸ਼ਿਸ਼ਾਂ ਕਰਦੇ ਨੇ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ gurbani ਜਿਹੜੀ ਹੈ ਉਚਾਰਨ ਕੀਤੀ ਹੋਈ, ਇਹਦੇ ਅੰਦਰ ਬਹੁਤ ਕੁਛ ਹੈ। ਜਿੰਨਾ ਵੀ ਦੇਖ ਲਈ ਓਨਾ ਕੁਛ ਹੀ ਹੈ, ਜਿੰਨਾ ਵੀ ਚਾਹੀਦਾ। ਜਿਹੜੀ ਜਪਜੀ ਸਾਹਿਬ ਦੀ ਬਾਣੀ ਗੁਰੂ ਨਾਨਕ ਦੇਵ ਮਹਾਰਾਜ ਦੀ, ਇਹ ਛੋਟੇ ਤੋਂ ਛੋਟੇ ਜਗਿਆਸੂ ਲਈ ਵੀ ਹੈ, ਵੱਡੇ ਤੋਂ ਵੱਡੇ ਬ੍ਰਹਮ giani ਵਾਸਤੇ ਵੀ ਇਸੇ ਵਿੱਚੋਂ ਹੀ ਸਾਰਾ ਕੁਝ ਉਹਨਾਂ ਨੂੰ ਮਿਲ ਜਾਂਦਾ। ਇੰਨਾ ਕੁਝ ਮਹਾਰਾਜ ਸੱਚੇ ਪਾਤਸ਼ਾਹ ਨੇ gurbani ਦੇ ਅੰਦਰ ਹੀ ਆਪਾਂ ਨੂੰ ਬਖਸ਼ਿਸ਼ ਕਰ ਦਿੱਤੀ। ਸੋ ਸਤਿਗੁਰੂ ਮਹਾਰਾਜ ਫਰਮਾਉਂਦੇ ਨੇ, ਅਸੰਖ ਸਤੀ ਅਸੰਖ ਦਾਤਾਰ। ਅਸੰਖ ਜਿਹੜਾ ਅਣਗਿਣਤ ਪਰਮੇਸ਼ਰ ਹੈ, ਬੇਅੰਤ ਹੈ, ਅਸੰਖ ਹੈ। ਜਿਨ੍ਹਾਂ ਨੇ ਉਹਦਾ ਨਾਮ ਜਪ ਲਿਆ ਹੈ ਉਹਨੂੰ ਸਤੀ, ਸਤੀ ਦਾ ਸੰਕੇਤੀ ਅਰਥ ਹੈ ਨਿਸ਼ਚਾ। ਸਤੀ ਆਪਣੇ ਪਤੀ ਨਾਲ ਸਤੀ ਹੋ ਜਾਂਦੀ ਨਿਸ਼ਚੇ ਕਰਕੇ। ਸਤੀ ਵੀ ਜਿਵੇਂ ਸਤੀ ਦਾ ਆਪਾਂ 6ਵੀਂ ਸਤੀ ਦਾ ਨਿਰਣਾ ਕੀਤਾ ਸੀ ਕਿ ਜਿਹੜੀ ਪਤੀ ਦਾ ਵਿਛੋੜਾ ਸੁਣਦੇ ਹੀ ਚੜ੍ਹਾਈ ਕਰ ਜਾਂਦੀ, ਜਿਹੜੀ ਪਤੀ ਨੂੰ ਪਰਮੇਸ਼ਰ ਰੂਪ ਹੀ ਮੰਨਦੀ ਹੈ। ਇਸੇ ਤਰ੍ਹਾਂ ਹੀ ਰੱਬ ਦੇ ਪਿਆਰੇ ਵੀ ਸਤੀਆਂ ਵਰਗੇ ਹੁੰਦੇ ਨੇ। ਕਹਿੰਦੇ ਨੇ ਏਕੋ ਪੁਰਖ ਸਬਾਈ ਨਾਰ। ਉਹ ਕਹਿੰਦੇ ਇੱਕ ਵਾਹਿਗੁਰੂ ਹੀ ਹੈ ਸਾਰੇ, ਬਾਕੀ ਤਾਂ ਮੈਨੂੰ ਕੋਈ ਨਜ਼ਰ ਆਉਂਦਾ ਨਹੀਂ। ਜਿਵੇਂ ਲੁਧਿਆਣੇ ਬਾਬਾ ਬਾਣ ਬੱਟਾ ਹੋਇਆ ਬੜੇ ਪੁਰਾਣੇ ਸਮੇਂ ਵਿੱਚ, ਬਾਬਾ ਗੁਰਬਚਨ ਸਿੰਘ ਜੀ ਖਾਲਸਾ ਵੇਲੇ ਹੋਇਆ। ਸੋ ਜਦੋਂ ਮਹਾਂਪੁਰਸ਼ ਉੱਚੇ ਪੁਲ ਤੋਂ ਜਗਰਾਵਾਂ ਵਾਲੇ ਤੋਂ ਇੱਕ ਵਾਰ ਥੱਲੇ ਨੂੰ ਉਤਰ ਰਹੇ ਸੀ, ਜਗਰਾਵਾਂ ਵਾਲੇ ਪਾਸੇ ਨੂੰ, 25-30 ਸਿੰਘਾਂ ਦਾ ਜਥਾ ਸੀ ਨਾਲ, ਉਦੋਂ ਪੈਦਲ ਜਾਇਆ ਕਰਦੇ ਸੀ। ਖੱਬੇ ਪਾਸੇ ਕੰਧ ਜੀ ਸੀ ਬੜੀ ਵੱਡੀ, ਉੱਥੇ ਇੱਕ ਮਕਾਨ ਦੀ। ਬਾਬਾ ਬਾਣ ਬੱਟਾ ਕੋਲੇ ਨਾਲ ਲਾਈਨਾਂ ਮਾਰਦਾ ਹੁੰਦਾ ਸੀ ਉਹਦੇ ਤੇ, 1 2 3 4 ਕਰਦਾ ਰਹਿੰਦਾ ਸੀ। ਲੱਕ ਦੁਆਲੇ ਬੋਰੀ ਬੰਨ੍ਹ ਕੇ ਰੱਖਦਾ ਸੀ। ਆਮ ਬੰਦੇ ਨੂੰ ਇਹ ਲੱਗਦਾ ਸੀ ਕਿ ਇਹ ਝੱਲਾ ਜਿਹਾ ਆਦਮੀ ਹੈ ਕੋਈ ਸੀ, ਉਹ ਬ੍ਰਹਮ giani. ਮਹਾਂਪੁਰਸ਼ ਖੜ ਗਏ, ਦੇਖ ਕੇ ਹੱਸੀ ਗਏ। singh ਕਹਿੰਦੇ ਮਹਾਰਾਜ ਇਹ ਕੌਣ ਹੈ? ਕਹਿੰਦੇ ਬਹੁਤ ਵੱਡੇ ਮਹਾਂਪੁਰਸ਼ ਨੇ, ਹੁਣੇ ਦੇਖਣਗੇ ਆਪਣੇ ਵੱਲ ਨੂੰ। ਥੋੜੀ ਦੇਰ ਬਾਅਦ ਦੇਖ ਕੇ ਹੱਸ ਕੇ ਕਹਿਣ ਲੱਗਿਆ ਬਾਬਾ ਬਾਣ ਬੱਟਾ ਗੁਰਬਚਨ ਸਿੰਘ ਕੀ ਦੇਖਦਾ, ਇਹ ਦੁਨੀਆ ਤਾਂ ਮੱਖੀਆਂ ਦੀ ਤਰ੍ਹਾਂ ਖਾ ਜੇ ਸਾਨੂੰ, ਅਸੀਂ ਤਾਂ ਗੁੜ ਵਾਂਗੂ ਢੱਕ ਕੇ ਰੱਖਣਾ ਪੈਂਦਾ ਆਪਣਾ ਆਪ। ਇੱਕ ਉੱਥੇ ਹੀ ਮਾਈ ਚੰਦੋ ਹੁੰਦੀ ਸੀ ਲੁਧਿਆਣੇ, ਉਹ ਵੀ ਬ੍ਰਹਮ ਗਿਆਨ ਦੀ ਅਵਸਥਾ ਤੱਕ ਗਈ ਹੋਈ ਸੀ। ਉਹ ਬਸਤਰ ਸਰੀਰ ਤੇ ਘੱਟ ਹੀ ਰੱਖਦੀ ਹੁੰਦੀ ਸੀ, ਉਹ ਵੀ ਬੋਰੀ ਜੀ ਬੰਨ੍ਹ ਕੇ ਤੁਰੀ ਫਿਰਦੀ ਰਹਿੰਦੀ ਸੀ। ਉਹਨੂੰ ਵੀ ਲੋਕ ਸਮਝ ਨਹੀਂ ਸਕੇ।
ਸਾਰਾ ਬਾਜ਼ਾਰ ਘੁੰਮ ਜਾਂਦੀ, ਉਹ ਕੁਛ ਨਹੀਂ ਸੀ ਮੰਗਦੀ, ਬਸ ਮਸਤ ਮੌਲੀ ਹੋ ਕੇ ਤੁਰੀ ਫਿਰਦੀ। ਪਰ ਜਦ ਕਿਤੇ ਬਾਬੇ ਬਾਣ ਬੱਟੇ ਨੇ ਉਹਦੇ ਸਾਹਮਣੇ ਆ ਜਾਣਾ ਤਾਂ ਮਾਈ ਨੇ ਕਿਸੇ ਨਾ ਕਿਸੇ ਬੰਦੇ ਦਾ ਕੱਪੜਾ ਖੋਹ ਕੇ ਫਟਾਫਟ ਉੱਪਰ ਲੈ ਕੇ ਸਰੀਰ ਢੱਕ ਲੈਣਾ। ਦੁਕਾਨਦਾਰਾਂ ਨੇ ਪੁੱਛਣਾ, ਮਾਤਾ ਬਾਕੀ ਤੂੰ ਕਿਸੇ ਤੋਂ ਸੰਗ ਸ਼ਰਮ ਨਹੀਂ ਕਰਦੀ, ਭਜਨ ਵਿੱਚ ਮਸਤ ਰਹਿੰਦੀ, ਸਭ ਨੂੰ ਪਤਾ ਇਹਦੇ ਬੋਲ ਪੂਰੇ ਹੋ ਜਾਂਦੇ ਆ, ਛੇੜਨਾ ਨਹੀਂ, ਸਾਰੇ ਮਾਂ ਕਹਿ ਕੇ ਸਤਿਕਾਰ ਕਰਦੇ। ਪਰ ਜਦ ਬਾਬਾ ਬਾਣ ਬੱਟਾ ਤੇਰੇ ਸਾਹਮਣੇ ਆਉਂਦਾ ਤਾਂ ਤੂੰ ਇੱਕਦਮ ਕੱਪੜਾ ਉੱਪਰ ਲੈ ਲੈਂਦੀ। ਉਹ ਕਹਿੰਦੀ ਮਰਦ ਹੀ ਇਹ ਆ, ਇੱਕੋ ਹੀ ਪੁਰਖ ਹੈ, ਬਾਕੀ ਤੁਸੀਂ ਤਾਂ ਐਵੇਂ ਜਨਾਨੜੇ ਤੁਰੇ ਫਿਰਦੇ ਹੋ, ਤੁਸੀਂ ਤਾਂ ਮਾਈਆਂ ਵਰਗੇ ਹੀ ਹੋ। ਕਹਿੰਦੀ ਪੁਰਖ ਹੀ ਇਹ ਹੈ ਕਿਉਂਕਿ ਬ੍ਰਹਮ ਗਿਆਨ ਵਿੱਚ ਸੰਪੂਰਨ ਹੈ। ਇਸ ਕਰਕੇ ਰੱਬ ਦੇ ਪਿਆਰੇ ਜਿਹੜੇ ਨੇ ਅਸੰਖ ਸਤੀ ਅਣਗਿਣਤ ਦਾ ਜਾਪ ਕਰਨ ਵਾਲੇ, ਸਤੀ ਤੋਂ ਭਾਵ ਹੈ ਅਸਤੀ ਭਾਂਤੀ ਪ੍ਰੇ ਜਿਹੜਾ ਹੈ ਪਰਮੇਸ਼ਰ। ਅਸਤੀ ਭਾਂਤੀ ਪ੍ਰੇ ਦਾ ਮਤਲਬ ਹੀ ਸਤ ਚੇਤਨ ਆਨੰਦ ਜੋ ਬ੍ਰਹਮ ਹੈ, ਉਸ ਬ੍ਰਹਮ ਨੂੰ ਉਹ ਸਤੀ ਨਿਸ਼ਚੈ ਕਰ ਲੈਂਦੇ ਨੇ ਆਪਣਾ ਪਤੀ, ਜਿਹੜਾ ਅਣਗਿਣਤ ਜਾਪ ਕਰਨ ਵਾਲਾ ਵਾਹਿਗੁਰੂ ਦਾ। ਅਸੰਖ ਦਾਤਾਰ, ਜਿਹੜਾ ਅਣਗਿਣਤ ਵਾਹਿਗੁਰੂ ਪਰਮਾਤਮਾ ਦਾ ਜਾਪ ਕਰਦਾ ਹੈ। ਕਿੰਨਾ ਜਾਪ? ਕਹਿੰਦੇ ਜਿਹੜਾ ਅਸੰਖ ਹੀ ਜਾਪ ਕਰਦਾ, ਅਸੰਖ ਦਾ, ਗਿਣਤੀਆਂ ਮਿਣਤੀਆਂ ਤੋਂ ਪਰੇ ਜਾਪ ਹੋ ਜਾਂਦਾ ਹੈ, ਉਦੋਂ ਉਹਨੂੰ ਵਾਹਿਗੁਰੂ ਦਾਤਾਰ ਦੀ ਪਦਵੀ ਬਖਸ਼ਿਸ਼ ਕਰਦਾ। ਇੱਕ ਬ੍ਰਹਮ giani ਨੂੰ ਅਕਾਲ ਪੁਰਖ ਦਾਤਾਰ ਬਣਾ ਦਿੰਦਾ, ਦਾਤਾਂ ਵੰਡਣ ਵਾਲਾ ਬਣਾ ਦਿੰਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਹਮੇਸ਼ਾ ਭਾਈ ਬਾਬਾ ਬੁੱਢਾ ਜੀ ਕੋਲੋਂ ਲੈ ਕੇ ਜਾਓ, ਉੱਥੋਂ ਲੈ ਲਓ, ਉਹ ਦੇਣਗੇ। ਮਾਤਾ ਗੰਗਾ ਜੀ ਨੂੰ ਉੱਥੇ ਭੇਜਤਾ, ਦਾਤਾਰ ਬਣਾਤਾ ਬਾਬਾ ਬੁੱਢਾ ਜੀ ਨੂੰ। ਵਜ਼ੀਰ ਖਾਂ ਆਇਆ, ਮਹਾਰਾਜ ਨੂੰ ਕਹਿੰਦਾ ਜਲੌਧਰ ਦੀ ਬਿਮਾਰੀ ਆ ਮੈਨੂੰ। ਮਹਾਰਾਜ ਕਹਿੰਦੇ ਭਾਈ ਬਾਬਾ ਬੁੱਢਾ ਜੀ ਕੋਲ ਚਲਿਆ ਜਾ, ਉਹ ਠੀਕ ਕਰੇਗਾ ਤੈਨੂੰ। ਸਾਡਾ ਬਾਬਾ ਬੁੱਢਾ ਦਾਤਾਰ ਬਣ ਗਿਆ। ਜਦੋਂ ਵਜ਼ੀਰ ਖਾਂ ਬਾਬਾ ਬੁੱਢਾ ਜੀ ਕੋਲੇ